ਚਾਚੀ, ਜੇ ਪਤਾ ਲੈਣ ਵੀ ਆਈ ਹੋਏਗੀ ਤੇ ਰਿਸ਼ਤਾ ਵੀ ਉਹ ਕਰਾਉਣ ਡਈ ਆ। ਕੋਈ ਗੱਲ ਨਹੀਂ, ਹੁਣ ਜੇ ਆਉਂਦੀ ਆ ਨਾ ਤੇ ਉਹਨੂੰ ਆਵਾਜ਼ ਮਾਰ ਲਓ ਚਾਹ ਦੇ ਬਹਾਨੇ। ਉਹਦੇ ਕੋਲ ਭੇਤ ਲਓ ਸਾਰਾ ਵੀ ਕਿੱਥੇ ਹੋਣ ਡਿਆ ਰਿਸ਼ਤਾ, ਕਿਹੜਾ ਪਿੰਡ ਆ, ਕਿਹੜਾ ਨਹੀਂ।
ਠੀਕ ਆ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਧਿਆਨ ਰੱਖਾਂਗੀ। ਲੰਘੇਗੀ ਨਾ, ਮੈਂ ਆਵਾਜ਼ ਮਾਰਾਂਗੀ। ਤੇ ਪਿੰਡ ਕਿਹੜਾ ਵਾ ਮੁੰਡੇ ਦਾ? ਮੈਨੂੰ ਦੱਸਿਆ ਹੀ ਮਾੜਾ ਜਿਹਾ ਸੰਦੀਪ ਨੇ, ਮੈਨੂੰ ਚੇਤਾ ਹੀ ਭੁੱਲ ਗਿਆ।
ਵਰਿਆ।
ਲੈ ਵਰੈਈ ਆ, ਵਰੈਈ ਤੇ ਪਿੰਦਰ ਦੇ ਨਾਨਕੇ ਨੇ ਉੱਥੇ। ਚੱਲ ਵਧੀਆ ਵਾ, ਰਿਸ਼ਤੇਦਾਰੀ 'ਚ ਰਿਸ਼ਤਾ ਹੋਣ ਡਿਆ ਵਾ।
ਤਾਂ ਹੀ ਤੇ ਮੈਂ ਆਪਣੀ ਭੈਣ ਦਾ ਆਪ ਡਈ ਆ ਕਰਾਉਣ ਕਿ ਚੱਲ ਚੰਗੇ ਥਾਂ ਵਿਚਾਰੀ ਚੱਲ ਜੂਗੀ। ਮੈਨੂੰ ਵੀ ਪਤਾ ਵਾ ਕਿ ਸੰਦੀਪ ਹੁਣੀ ਵਿਚਾਰੇ ਕਿੱਦਾਂ ਡਏ ਆ ਟਾਈਮ ਪਾਸ ਕਰਨ।
ਇੰਨਾ ਚੰਗਾ ਹੋ ਗਿਆ ਜਿਹੜਾ ਸਿੰਮੀ ਮੈਨੂੰ ਦੱਸ ਗਈ ਸੀ। ਆਹੋ, ਨਹੀਂ ਤਾਂ ਪਤਾ ਹੀ ਨਹੀਂ ਸੀ ਲੱਗਣਾ, ਅਸੀਂ ਅੰਦਰ ਹੀ ਵੜੀਆਂ ਰਹਿਣਾ ਸੀ। ਚੱਲ ਹੁਣ ਮੈਂ ਪਿੰਦਰ ਨੂੰ ਨਾਲ ਲੈਨੀ ਆ ਤੇ ਪਹੁੰਚਨੀ ਆ ਉੱਥੇ।
ਤਾਈ ਜੀ, ਤੁਸੀਂ ਰਿਸ਼ਤਾ ਕਿੱਥੇ ਦੇ ਆ ਕਰਨ?
ਹਾਂਜੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ।
ਕਿਉਂ, ਕੀ ਗੱਲ, ਚੰਗਾ ਨਹੀਂ ਆ?
ਗੱਲ ਕੀ ਹੋਣੀ ਆ, ਪਤਾ ਨਾ ਮਾਂ ਪਿਓ ਤੇ ਕੁੜੀ ਦਾ ਸਿਰ ਤੇ ਹੈ ਨਹੀਂ ਆ।
ਹੂੰ। ਅੱਛਾ।
ਤੇ ਰਹਿੰਦੀ ਆ ਆਪਣੀ ਭੈਣ ਕੋਲ।
ਅੱਛਾ।
ਤੇ ਭੈਣ ਨੇ ਤੁਹਾਨੂੰ ਪਤਾ ਵਾ ਕਿੰਨੀ ਕੁ ਜਾਚ ਸਿਖਾਉਣੀ ਕੰਮ ਕਰਦੀ। ਉਹਨੇ ਉਦਾਂ ਹੀ ਉਹਦੀ ਮੱਤ ਮਾਰੀ ਆ, ਸ਼ਦੈਨ ਜੀ ਬਣੀ ਰਹਿੰਦੀ ਆ।
ਅੱਛਾ। ਆਹ ਤੇ ਚੰਗਾ ਹੋਇਆ ਮੈਨੂੰ ਦੱਸਤਾ ਰੁਪਿੰਦਰ ਨੇ, ਮੈਂ ਤੇ ਇਹੋ ਜਿਹੀ ਨੂੰਹ ਲਿਆ ਕੇ ਤੇ ਸਰੀਕੇ ਦੀਆਂ ਗੱਲਾਂ ਸੁਣ ਸੁਣ ਕੇ ਹੀ ਮਰ ਜਾਣਾ ਸੀ, ਮੇਰਾ ਤਾਂ ਜੀਣਾ ਹਰਾਮ ਹੋ ਜਾਣਾ ਸੀ। ਹੁਣੇ ਦੱਸਣੀ ਬਲਜੀਤ ਨੂੰ ਫੋਨ ਕਰਕੇ ਵੀ ਮੇਰੇ ਵੱਲੋਂ ਨਾ ਹੀ ਉਹ ਰਿਸ਼ਤੇ ਦੀ, ਇਹੋ ਜਿਹਾ ਰਿਸ਼ਤਾ ਮੈਨੂੰ ਨਹੀਂ ਚਾਹੀਦਾ।
ਜੇ ਹੁਣ ਲੱਖ ਦੇ ਦਿੱਤਾ ਨਾ, ਉਹਨਾਂ ਨੂੰ ਲਾਲਚ ਪੈ ਜਾਣਾ ਵਾ। ਸਵੇਰੇ ਇੱਕ ਵਾਰੀ ਮੈਂ ਫੋਨ ਚੁੱਕਿਆ ਉਹਦਾ ਤੇ ਆਂਦਾ ਵੀ ਰੁਪਈਆ ਲੱਖ ਦੇ, ਨਹੀਂ ਤੇ ਸੋਚ ਲੈ ਤੇਰਾ ਕੀ ਬਣਨਾ। ਤੇ ਤੂੰ ਤੇ ਮੈਨੂੰ ਫਸਾਤਾ ਵਾ ਕਸੂਤੇ ਥਾਂ ਹੀ। ਮੈਂ ਤੈਨੂੰ ਵੱਢਦਾ ਹੁੰਦਾ ਸੀ ਵੀ ਇੱਦਾਂ ਦਾ ਕੰਮ ਨਾ ਕਰੀਏ, ਇਹ ਮੁੜ ਕੇ ਸਾਡੇ ਤੇ ਭਾਰੀ ਪੈਣਾ ਹੀ।